ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਇਹ ਸ਼ਬਦ ਹੈ ਸ੍ਰੀ ਰਾਗ ਮਹੱਲਾ ਤੀਜਾ, ਤੀਜੇ ਪਾਤਸ਼ਾਹ ਜੀ ਦਾ ਇਹ ਸ਼ਬਦ ਹੈ। ਸ੍ਰੀ ਰਾਗ ਦੇ ਅੰਦਰ ਗੁਰਦੇਵ ਪਿਤਾ ਜੀ ਫਰਮਾਉਂਦੇ ਨੇ, ਮਾਲਕ ਜੀ ਕਹਿੰਦੇ ਨੇ ਰਹਾਉ ਵਾਲੇ ਬੰਦ 'ਚ, ਭਾਈ ਰੇ ਭਗਤ ਹੀਨ ਕਾਹੇ ਜਗ ਆਇਆ। ਜੇ ਰੱਬ ਦੀ ਬੰਦਗੀ ਨਹੀਂ ਕੀਤੀ ਤਾਂ ਤੇਰਾ ਸੰਸਾਰ ਚ ਆਉਣ ਦਾ ਫਾਇਦਾ ਕੋਈ ਨਹੀਂ ਹੈ। ਭਗਤ ਹੀਣ ਕਾਹੇ ਜਗ ਆਇਆ, ਕਿਉਂ ਫਿਰ ਸੰਸਾਰ ਚ ਆਇਆ? ਭਗਤੀ ਮੈਂ ਕੱਲ੍ਹ ਦੱਸੀ ਸੀ ਆਪ ਜੀ ਨੂੰ ਕਿ ਭਗਤੀ ਬੜੇ ਤਰ੍ਹਾਂ ਦੀ ਹੈ। ਜੇ ਅਸੀਂ ਨੇਚਰ ਨੂੰ ਨਹੀਂ ਸਾਂਭਿਆ, ਚੰਗੇ ਵਿਚਾਰ, ਚੰਗੇ ਥਾਟ, ਚੰਗਾ ਜੀਵਨ ਨਹੀਂ ਹੈ, ਇਹਦਾ ਮਤਲਬ ਭਗਤੀ ਨਹੀਂ ਹੈ। ਤੁਸੀਂ ਭਗਤੀ ਨਹੀਂ ਕੀਤੀ, ਫਿਰ ਕਹਿੰਦੇ ਫਿਰ ਤੇਰੇ ਆਉਣ ਦਾ ਕੀ ਫਾਇਦਾ ਸੰਸਾਰ 'ਚ? ਇੱਕ ਕਿਉਂਕਿ ਜਿਹੜਾ ਭਗਤੀ ਸ਼ਬਦ ਹੈ, ਅਸੀਂ ਸੋਚਦੇ ਹਾਂ ਕਿ ਬੰਦਾ ਚੌਂਕੜਾ ਮਾਰ ਕੇ ਬੈਠਾ, ਅੱਖਾਂ ਬੰਦ ਕੀਤੀਆਂ, ਹੱਥ ਵਿੱਚ ਮਾਲਾ ਫੜੀ ਹੈ, ਇਹ ਆ ਜੀ ਭਗਤੀ ਕਰ ਰਿਹਾ। ਹਰ ਇੱਕ ਤਰ੍ਹਾਂ ਦੀ ਭਗਤੀ ਹੈ। ਕੋਈ ਟਿੰਮ ਤੇ ਬੈਠਾ ਸਰਵ ਕਰ ਰਿਹਾ ਲੋਕਾਂ ਨੂੰ, ਉਹ ਵੀ ਭਗਤੀ ਹੈ। ਕੋਈ ਮਾਲ 'ਚ ਬੈਠਾ ਆ, ਕੰਪਿਊਟਰ ਤੇ ਟਾਈਪਿੰਗ ਕਰ ਰਿਹਾ, ਉਹ ਵੀ ਭਗਤੀ ਹੈ। ਕੋਈ ਕਹੀ ਲੈ ਕੇ ਘਾਹ ਵੱਢ ਰਿਹਾ, ਘਾਹ ਖੋਟ ਰਿਹਾ, ਉਹ ਵੀ ਭਗਤੀ ਹੈ। ਹਰ ਇੱਕ ਤਰ੍ਹਾਂ ਦੀ ਭਗਤੀ ਹੈ। ਮਾਲਕ ਜੀ ਨੇ ਜੇ ਤੂੰ ਇਹ ਭਗਤੀ ਨਾ ਕੀਤੀ, ਭਗਤੀ ਕੀ ਹੈ? ਕਿਰਤ। ਕਿਰਤ ਸਿਧਾਂਤ ਹੈ ਪਹਿਲਾ। ਭਾਵੇਂ ਕੋਈ ਹਿੰਦੂ ਹੈ, ਮੁਸਲਮ ਹੈ, ਸਿੱਖ ਹੈ, ਈਸਾਈ, ਬਈ ਕਿਰਤ ਕਰਨੀ ਜ਼ਰੂਰੀ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਤਿੰਨ ਸਿਧਾਂਤ ਹੈ, ਇਹ ਸਿੱਖਾਂ ਤੇ ਅਪਲਾਈ ਨਹੀਂ ਹੁੰਦੇ, ਇਹ ਯੂਨੀਵਰਸਲ ਨੇ। ਉੱਥੇ ਨਹੀਂ ਲਿਖਿਆ ਕਿ ਸਿੱਖਾਂ ਲਈ ਕਿਰਤ ਜ਼ਰੂਰੀ ਹੈ, ਸਿੱਖਾਂ ਲਈ ਨਾਮ ਜਪਣਾ ਜ਼ਰੂਰੀ ਹੈ, ਸਿੱਖ ਹੀ ਵੰਡ ਕੇ ਛਕਣ। ਬਈ ਕੋਈ ਵੀ ਛਕ ਸਕਦਾ ਹੈ। ਕਿਰਤ ਮਾਇਨੇ ਤੁਹਾਡਾ ਕੰਮ, ਜਿਹੜਾ ਵੀ ਕੰਮ ਹੈ। ਤੇ ਜੇ ਕੰਮ, ਮੈਂ ਕੱਲ੍ਹ ਦੱਸਿਆ ਸੀ, ਕੰਮ ਹੀ ਪੂਜਾ ਬਣ ਗਿਆ ਤੇ ਵੱਖਰੀ ਭਗਤੀ ਕਰਨ ਦੀ ਲੋੜ ਨਹੀਂ ਪੈਣੀ ਫਿਰ। ਜੇ ਕੰਮ ਹੀ ਪੂਜਾ ਬਣ ਗਿਆ, ਤੇ ਜਿਨ੍ਹਾਂ ਦੀ ਕੰਮ ਪੂਜਾ ਬਣ ਜਾਂਦੀ ਹੈ, ਕੰਮ ਵੀ ਉਹਨਾਂ ਨੂੰ ਪਿਆਰ ਕਰਨਾ ਸ਼ੁਰੂ ਕਰ ਦਿੰਦਾ ਹੈ। ਕਿਰਤ ਉਹਨਾਂ ਨੂੰ ਪਿਆਰ ਕਰਦੀ ਹੈ। ਫਿਰ ਜੀਵਨ ਦੇ ਵਿੱਚ ਕਦੀ ਉਹ ਇਹ ਨਹੀਂ ਸ਼ਬਦ, ਇਹ ਵਰਡਸ ਯੂਜ਼ ਨਹੀਂ ਕਰਦੇ, ਬੋਲਦੇ ਨਹੀਂ, ਮੇਰੇ ਕੋਲ ਕੰਮ ਨਹੀਂ ਹੈਗਾ। ਉਹ ਕਹਿੰਦੇ ਨਹੀਂ, ਸੱਚੇ ਪਾਤਸ਼ਾਹ ਜੀ ਨੇ ਬਹੁਤ ਕੰਮ ਦਿੱਤਾ ਹੈ, ਬਹੁਤ ਹੈ ਕੰਮ। ਕਿਉਂਕਿ ਉਹਨਾਂ ਨੂੰ ਇੱਕ ਵੀ ਸ਼ਿਫਟ ਮਿਲਦੀ ਹੈ, ਉਹ ਐਵੇਂ ਯੂਜ਼ ਕਰਦੇ ਨੇ, ਐਵੇਂ ਵਰਤੋਂ ਕਰਦੇ ਨੇ ਕਿ ਜਿਵੇਂ ਮਾਲਕ ਨੇ ਬਹੁਤ ਕੰਮ ਦਿੱਤਾ ਹੈ। ਕਦੇ ਗਿਲਾ, ਕਿਤੇ ਸ਼ਿਕਵਾ ਨਹੀਂ ਰੱਬ ਦੇ ਨਾਲ। ਹੁਣ ਸੋਚ ਕੇ ਦੇਖੋ, ਇੱਕ ਬਾਪ ਦੇ ਚਾਰ ਪੁੱਤ ਹੋਣ, ਬਾਪ ਚਾਹੇਗਾ ਕਿ ਆ ਵੱਡੇ ਨੂੰ ਮੈਂ ਜ਼ਿਆਦਾ ਦੇ ਦਾਂ, ਛੋਟੇ ਨੂੰ ਘੱਟ ਦੇਵਾਂ, ਛੋਟੇ ਨੂੰ ਜ਼ਿਆਦਾ ਦੇ ਦਾਂ, ਵੱਡੇ ਨੂੰ ਘੱਟ ਦੇਵਾਂ? ਦੁਨਿਆਵੀ ਬਾਪ ਕਰ ਸਕਦਾ ਆ। ਕਈ ਵਾਰ ਹੁੰਦਾ ਨਾ, ਵੱਡਿਆਂ ਨਾਲ ਪਿਆਰ ਤੇ ਛੋਟਿਆਂ ਨਾਲ ਨੈਚੁਰਲ ਹੁੰਦਾ ਆ। ਜਿਹੜਾ ਛੋਟਾ ਹੈ, ਜਿਹੜਾ ਗੋਦ ਵਿੱਚ ਹੈ ਨਾ, ਮਾਂ ਬਾਪ ਉਹਦੇ ਨਾਲ ਪਿਆਰ ਥੋੜ੍ਹਾ ਜਿਹਾ ਜ਼ਿਆਦਾ ਕਰਦੇ ਆ, ਪਰ ਇਹ ਕਦੇ ਨਹੀਂ ਕਿ ਵੱਡੇ ਨਾਲ ਘੱਟ ਹੋਏਗਾ।
ਹਾਂ, ਉਮਰ ਦੇ ਹਿਸਾਬ ਨਾਲ ਫਰਕ ਪੈ ਜਾਂਦਾ, ਉਹਨੂੰ ਡਾਂਟ ਲੈਂਦੇ ਨੇ, ਉਹਨੂੰ ਡਾਂਟ ਨਹੀਂ ਸਕਦੇ। ਪਰ ਜਦੋਂ ਬਾਪ ਨੇ ਪੈਲੀ ਵੰਡਣੀ ਹੈ ਤੇ ਉਹ ਬਰਾਬਰ ਪੈਲੀ ਵੰਡਦਾ ਆ। ਵਾਹਿਗੁਰੂ ਅਕਾਲ ਪੁਰਖ ਸਭ ਨੂੰ ਇੱਕੋ ਜਿਹਾ ਪਿਆਰ ਕਰਦਾ ਆ। ਰੱਬ ਦੀਆਂ ਨਜ਼ਰਾਂ ਵਿੱਚ ਕੋਈ ਹਿੰਦੂ ਨਹੀਂ ਹੈ, ਕੋਈ ਮੁਸਲਿਮ, ਕੋਈ ਸਿੱਖ, ਕੋਈ ਈਸਾਈ ਨਹੀਂ ਹੈ। ਉਹ ਸਭ ਨੂੰ ਬਰਾਬਰ ਪਿਆਰ ਕਰਦਾ ਆ। ਉਹ ਕਹਿੰਦਾ ਜਿਹੜਾ ਮੇਰਾ ਕਰਮ ਹੈ ਉਹ ਕਰਨਾ ਸ਼ੁਰੂ ਕਰ ਦੇ, ਮੇਰਾ ਪਿਆਰ ਤੂੰ ਲੈ ਲਏਗਾ। ਬਾਪ ਵੀ ਇਹੋ ਚਾਹੁੰਦਾ ਨਾ, ਜੇ ਬਰਾਬਰ ਦੀ ਪੈਲੀ ਚਾਹੀਦੀ ਹੈ ਤੇ ਮੇਰਾ ਕਹਿਣਾ ਮੰਨ। ਜੇ ਇਹ ਨਹੀਂ ਕਿ ਬਾਪ ਦਾ ਪੁੱਤ ਹੈਗਾ ਆ ਤੇ ਮੈਂ ਕਹਿਣਾ ਨਹੀਂ ਮੰਨਣਾ ਤੇਰਾ, ਮੈਂ ਅੱਗੇ ਔਖਾ ਬੋਲੂੰਗਾ। ਪੁੱਤ ਕਹਿੰਦਾ ਅਜੇ ਮੇਰੇ ਹੱਥ 'ਚ ਜ਼ਮੀਨ ਹੈ, ਅਜੇ ਅਜੇ ਮੇਰੇ ਨਾਂ ਤੇ ਹੀ ਆ, ਹਾਂ ਜਿਹੜਾ ਸੇਵਾ ਕਰ ਲੂਗਾ ਮੇਰੀ ਮੈਂ ਉਹਨੂੰ ਦੇ ਦਾਂਗਾ। ਫਿਰ ਭਾਵੇਂ ਜਿੰਨੇ ਮਰਜ਼ੀ ਕੇਸ ਕਰੀ ਜਾਈਂ, ਭਰਾ ਦੇ ਉੱਤੇ ਕੇਸ ਕਰਦੀ ਜੋ ਮਰਜ਼ੀ। ਜਿਸ ਬਾਪ ਦੀ ਤੂੰ ਖੁਸ਼ੀ ਨਹੀਂ ਲੈ ਸਕਿਆ, ਫਿਰ ਉਹਦੀ ਜ਼ਮੀਨ ਤੇ ਹੱਕ ਵੀ ਨਹੀਂ ਬਣਦਾ ਤੇਰਾ। ਜੇ ਅਸੀਂ ਬਾਪ ਨੂੰ ਖੁਸ਼ ਹੀ ਨਹੀਂ ਰੱਖਿਆ ਤੇ ਯਾਦ ਰੱਖਿਓ ਸਾਡਾ ਹੱਕ ਨਹੀਂ ਬਣਦਾ ਕਿ ਜੇ ਮੈਂ ਆਪਣੇ ਬਾਪ ਨਾਲ ਗੱਲ ਨਹੀਂ ਕਰਦਾ, ਪਿਆਰ ਨਹੀਂ ਕਰਦਾ, ਤੇ ਮੈਨੂੰ ਉਹਦਾ ਹੱਕ ਨਹੀਂ ਉਹਦੀ ਜ਼ਮੀਨ ਦੇ ਉੱਤੇ, ਕਿਉਂਕਿ ਮੇਰਾ ਉਹਦੇ ਨਾਲ ਸੰਬੰਧ ਹੀ ਕੋਈ ਨਹੀਂ ਹੈ। ਫਿਰ ਮੈਂ ਸ਼ਿਕਵਾ ਨਹੀਂ ਕਰ ਸਕਦਾ ਉਹਦੇ ਨਾਲ ਕਦੀ ਜ਼ਿੰਦਗੀ ਭਰ। ਰੱਬ ਤੇ ਜਿਹੜਾ ਸ਼ਿਕਵਾ ਕਰਦੇ ਨੇ, ਇਹ ਵੇਖਣਾ ਆਪਣੇ ਅੰਦਰ, ਆਪਣੇ ਗਿਰੜ ਗਿਰਵਾਨ ਮੈਂ ਸਿਰ ਨੀਵਾਂ ਕਰ ਦੇਖ, ਆਪਣੇ ਅੰਦਰ ਝਾਤੀ ਮਾਰ ਕੇ ਦੇਖਣੀ ਆ ਕਿ ਮੈਂ ਰੱਬ ਜੀ ਦੇ ਹੁਕਮ ਨੂੰ ਕਦੀ ਮੰਨਿਆ, ਆਪਣੇ ਪਿਓ ਦੇ ਹੁਕਮ ਨੂੰ? ਕਿ ਮੈਂ ਕਿਸੇ ਦੀ ਆਪਣੇ ਹੱਥਾਂ ਨਾਲ ਕਿਸੇ ਦੀ ਹੈਲਪ ਕੀਤੀ ਹੈ? ਕਿਤੇ ਰੱਬ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਮੈਂ ਗ੍ਰੈਟੀਟਿਊਡ ਪੇ ਕੀਤਾ ਆ? ਜੇ ਮੈਂ ਕੀਤਾ ਆ ਫਿਰ ਮੇਰੇ ਅੰਦਰ ਕਦੇ ਸ਼ਿਕਵਾ ਨਹੀਂ ਆਏਗਾ। ਜੇ ਮੈਂ ਸ਼ਿਕਵਾ ਕਰ ਰਿਹਾ, ਇਹਦਾ ਮਤਲਬ ਮੇਰੇ 'ਚ ਕਮੀ ਹੈ, ਰੱਬ 'ਚ ਕੋਈ ਕਮੀ ਨਹੀਂ। ਰੱਬ ਤਾਂ ਇਕੁਅਲ ਸਾਰਿਆਂ ਨੂੰ ਦੇ ਰਿਹਾ, ਧੁੱਪ ਉਹ ਸਾਰਿਆਂ ਨੂੰ ਬਰਾਬਰ ਦੇ ਰਿਹਾ। ਇਹ ਤੇ ਨਹੀਂ ਕਹਿ ਰਿਹਾ ਮੈਨੂੰ ਨਾਮ ਨਹੀਂ ਜਪਦਾ ਇਹਨੂੰ ਧੁੱਪ ਨਹੀਂ ਦੇਣੀ, ਬਰਾਬਰ ਦੇ ਰਿਹਾ। ਆਕਸੀਜਨ ਸਭ ਨੂੰ ਇੱਕੋ ਬਰਾਬਰ ਮਾਤਰਾ 'ਚ ਮਿਲ ਰਹੀ ਹੈ। ਹਾਂ, ਜਿਹੜਾ ਨਾਸ਼ੁਕਰਾ ਹੋ ਜਾਂਦਾ ਨਾ, ਉਹਨੂੰ ਘੱਟ ਘੱਟ ਦਿੰਦਾ। ਫਿਰ ਉਹ ਕਹਿੰਦਾ ਤੂੰ ਮੇਰੇ ਕੋਲ ਨਹੀਂ ਲਏਗਾ, ਫਿਰ ਨਕਲ ਹੀ ਲਏਗਾ ਤੂੰ। ਮੇਰੀ ਆਕਸੀਜਨ ਦਾ ਤੈਨੂੰ ਕਦੇ thank you ਨਹੀਂ ਬੋਲਿਆ, ਹੁਣ ਡਾਕਟਰਾਂ ਨੇ ਤੈਨੂੰ ਦਿੱਤੀ, ਉਹਨੂੰ thank you ਬੋਲਦਾ ਹੈ, thank you doctor Sahib, thank you, ਤੁਸੀਂ ਮੈਨੂੰ ਬਚਾ ਲਿਆ। ਤੇ ਬਾਪੂ ਕਹਿੰਦਾ ਨਾ ਪੁੱਤ ਮੇਰੇ ਕੋਲ ਇੰਨਾ ਚਿਰ ਮੈਂ ਤੈਨੂੰ ਪਾਲਿਆ, ਹੁਣ ਗੁਆਂਢੀਆਂ ਨੇ ਚੁੱਕ ਕੇ ਤੈਨੂੰ ਉੱਥੋਂ ਤੱਕ ਛੱਡ ਦਿੱਤਾ ਤੇ ਉਹਦਾ thank you ਕਰਦਾ, ਪਿਓ ਦਾ thank you ਪੁੱਤ ਇੰਨੇ ਚਿਰ ਦਾ ਤੈਨੂੰ ਢੋ ਰਿਹਾ ਮੈਂ, ਇੱਕ ਵਾਰੀ ਤੂੰ ਇੰਨਾ ਨਾ ਸ਼ੁਕਰ ਹੈ। ਰੱਬ ਜੀ ਵੀ ਮੰਗਦੇ ਆ ਸਾਡੇ ਕੋਲ ਸ਼ੁਕਰਾਨਾ। ਤੇ ਜਦੋਂ ਅਸੀਂ, ਮੈਂ ਹਮੇਸ਼ਾ ਬੇਨਤੀ ਕਰਦਾ, Gratitude walk ਬਹੁਤ ਜ਼ਰੂਰੀ ਹੈ। ਉੱਠੋ ਸਵੇਰੇ, ਉੱਠ ਕੇ ਨੇਚਰ ਵਿੱਚ ਜਾਇਆ ਕਰੋ। ਆਪਣੇ ਸਾਹ ਲੈਂਦੇ ਹੋ ਤਾਂ ਅੱਖਾਂ ਦਾ, ਨੱਕ, ਕੰਨ ਦਾ ਹਮੇਸ਼ਾ thank you ਬੋਲਿਆ ਕਰੋ। ਜਿਵੇਂ ਤੁਸੀਂ ਦੇਖਿਆ ਹੋਣਾ ਸਾਈਕਲ ਚਲਾਉਂਦੇ ਆ ਨਾ, ਸਾਈਕਲ ਨੂੰ ਅਸੀਂ ਤੇਲ ਪਾਉਂਦੇ ਹੁੰਦੇ ਯਾਰ ਉਹਦੇ ਪੈਡਲਾਂ ਦੇ ਉੱਤੇ ਸਾਰਾ ਕੁਝ, ਕਿਉਂ? ਕਿਉਂਕਿ ਉਹ ਵਰਕ ਸਹੀ ਕਰਦੇ ਰਹਿਣ। ਅੱਖਾਂ ਦੇ ਵਿੱਚ ਤੇਲ ਪਾਉਣਾ ਕੀ ਹੈ? ਇਹਦਾ ਸ਼ੁਕਰਾਨਾ ਕਰਨਾ ਕਿ ਸਹੀ ਚੱਲਦੀਆਂ ਰਹਿਣ, ਇਹਨੂੰ ਗਰੀਸ ਕਰਦੇ ਰਿਹਾ ਕਰੋ। ਗੱਡੀ ਵੀ ਲੈ ਕੇ ਜਾਂਦੇ ਆ ਨਾ ਆਪਾਂ, ਇਹਦੀ ਸਰਵਿਸ ਕਰਾ ਲਈਏ, ਨਾ ਕਰਾਉਂਦੇ ਤਾਂ ਬੰਦ ਪੈ ਜਾਂਦੀ ਹੈ, ਡਰਦੇ ਹਾਂ ਕਿਤੇ ਰੁਕ ਨਾ ਜਾਵੇ। ਇਹ ਵੀ ਚੀਜ਼ਾਂ ਇਹਨਾਂ ਕੋਲੋਂ ਡਰਿਆ ਕਰੋ ਕਿ ਅੱਖ ਕਿਤੇ ਕੰਮ ਕਰਨਾ ਰੁਕ ਨਾ ਜਾਵੇ। ਹਾਏ ਮੇਰੀ ਅੱਖ, ਹਾਏ, ਮੁੜ ਕੇ ਨਾ ਮੈਨੂੰ ਕਹਿਣਾ ਪਵੇ ਡਾਕਟਰਾਂ ਕੋਲ, ਬਚਾ ਦਿਓ ਜੀ, ਬਚਾ ਦਿਓ, ਮੇਰੀ ਅੱਖ, ਮੈਨੂੰ ਦੀਂਹਦਾ ਨਹੀਂ ਕੱਖ। ਪਹਿਲਾਂ ਹੀ ਤੇਲ ਪਾ ਕੇ ਰੱਖਿਆ ਕਰ ਇਹਦੇ 'ਚ, ਇਹਨੂੰ ਰਵਾਂ ਰੱਖਿਆ ਕਰ। ਹਾਰਟ ਆਪਣਾ ਬਲੈਸ ਕਰਿਆ ਕਰ, ਇਹਨੂੰ ਹਮੇਸ਼ਾ ਬੋਲਿਆ ਕਰ, thank you heart, ਤੂੰ ਬਹੁਤ ਵਧੀਆ ਵਰਕ ਕਰ ਰਿਹਾ। ਨਹੀਂ ਕਹਿੰਦੇ ਅਸੀਂ ਕਦੇ, ਕਿਉਂਕਿ ਜਿੰਨਾ ਚਿਰ ਅਸੀਂ ਕਿਸੇ ਚੀਜ਼ ਦੀ ਕੀਮਤ ਨੂੰ ਸਮਝਦੇ ਨਹੀਂ, ਓਨਾ ਚਿਰ ਉਹਦੇ ਲਈ ਸਾਡੇ ਅੰਦਰੋਂ ਸ਼ੁਕਰਾਨਾ ਨਿਕਲੇਗਾ ਨਹੀਂ। ਹੁਣ ਇੱਕ ਛੋਟੀ ਜਿਹੀ ਐਗਜ਼ਾਮਪਲ, ਜਿਹਦੇ ਕੋਲ ਨਿੱਕੀ ਜਿਹੀ ਪਾਵਰ ਆ, ਡੈਡੀ ਨਿੱਕੀ ਜਿਹੀ ਪਾਵਰ ਆ, ਪਰ ਉਸ ਬੱਚੇ ਲਈ ਸਭ ਤੋਂ ਵੱਡੀ ਪਾਵਰ ਹੈ, ਕਿਉਂਕਿ ਡੈਡੀ ਤੇ ਬਹੁਤ ਹੈ ਨਾ ਸੰਸਾਰ ਦੇ ਵਿੱਚ। ਹਰ ਇੱਕ ਕੋਲ ਡੈਡੀ ਹੈ, ਹਰ ਇੱਕ ਕੋਲ ਮੰਮੀ ਹੈ, ਹਰ ਇੱਕ ਕੋਲ ਪਿਓ ਆ, ਮਾਂ ਆ। ਜਿਹਦੇ ਕੋਈ ਨਿੱਕੀ ਜਿਹੀ ਪਾਵਰ ਨਾ ਹੋਵੇ, ਉਹਨੂੰ ਪੁੱਛ ਕੇ ਦੇਖੋ ਜ਼ਿੰਦਗੀ ਕੀ ਹੁੰਦੀ ਆ। ਫਿਰ ਉਹ ਮਹਿਸੂਸ ਕਰਦਾ, ਹਾਂ ਮੇਰੇ ਕੋਲ ਪਹਿਲਾਂ ਹੈਗੀ ਸੀ, ਮੈਂ ਕਦੀ ਕਹਿ ਹੀ ਨਹੀਂ ਸਕਿਆ ਡੈਡੀ ਆਈ ਲਵ you, ਮੈਂ ਤੁਹਾਨੂੰ ਬਹੁਤ ਪਿਆਰ ਕਰਦਾ, ਕਦੀ ਨਹੀਂ ਕਿਹਾ। ਜਿਉਂਦੇ ਜੀ ਕਹਿ ਕੇ ਦੇਖ ਤਾਂ ਸਹੀ, ਉਹਦੇ ਅੰਦਰ ਜਿਹੜੀ ਖੁਸ਼ੀ ਹੈ, ਉਹਦੇ ਅੰਦਰੋਂ ਜਿਹੜੀ ਪੋਜ਼ਿਟਿਵ ਐਨਰਜੀ ਤੁਹਾਨੂੰ ਮਿਲਣੀ ਹੈ, ਉਹ ਲੋਕਾਂ ਨੂੰ ਵੀ ਕਹਿੰਦੇ ਫਿਰਦੇ ਹੋ, ਆਪਣੇ ਪਰਿਵਾਰ ਨੂੰ ਕਹਿ ਕੇ ਦੇਖਿਆ ਕਰੋ, ਪਿਤਾ ਜੀ ਮੈਂ ਤੁਹਾਨੂੰ ਪਿਆਰ ਕਰਦਾ ਹਾਂ, ਮਾਤਾ ਜੀ ਮੈਂ ਤੁਹਾਨੂੰ ਪਿਆਰ ਕਰਦਾ ਹਾਂ। ਆਪਣੀ ਭੈਣ ਨੂੰ, ਆਪਣੇ ਭਰਾ ਨੂੰ ਕਹਿ ਕੇ ਦੇਖੋ। ਪਰ ਜੇ ਕਿਤੇ ਇਹਨਾਂ ਚੋਂ ਇੱਕ ਸਕਿਪ ਹੋ ਗਈ, ਫਿਰ ਪਤਾ ਲੱਗਣਾ ਆ ਕਿ ਇਹਨਾਂ ਦੀ ਕੀਮਤ ਕੀ ਹੈ। ਇਨਸਾਨ ਓਨਾ ਚਿਰ ਕੀਮਤ, ਹੁਣ ਜਿਹਦੇ ਕੋਲ ਭਰਾ ਨਾ ਹੋਵੇ ਉਹਨੂੰ ਪੁੱਛ ਕੇ ਦੇਖੋ ਭਰਾ ਦੀ ਕੀਮਤ ਕੀ ਹੈ। ਸਾਡੇ ਕੋਲ ਦੋ ਹੱਥ ਹੈ, ਸਾਡੇ ਕੋਲ ਦੋ ਹੱਥ ਅਰਦਾਸ ਨਹੀਂ ਹੁੰਦੀ। ਜਿਹਦੇ ਕੋਲ ਇੱਕ ਹੱਥ ਆ ਵਿਚਾਰਾ, ਉਹ ਖੜਾ ਹੋ ਕੇ ਅਰਦਾਸ ਉਹ ਵੀ ਕਰ ਰਿਹਾ। ਉਹ ਚਾਹੁੰਦਾ ਕਿ ਮੈਂ ਦੂਜਾ ਵੀ ਜੋੜ ਸਕਾਂ, ਪਰ ਨਹੀਂ ਜੋੜ ਸਕਦਾ। ਦੋਵੇਂ ਹੱਥ ਜੋੜ ਕੇ ਅਰਦਾਸ ਨਹੀਂ ਉਹਦੇ ਕੋਲ ਹੁੰਦੀ, ਖੜਾ ਹੀ ਨਹੀਂ ਹੋ ਸਕਦਾ ਉਹ। ਜਿਹਦੇ ਕੋਲ ਪੈਰ ਨਹੀਂ ਹੈਗੇ, ਉਹਨੂੰ ਕੋਈ ਦੱਸੋ ਮੈਂ ਵੀ ਭੱਜਣਾ ਚਾਹੁੰਦਾ ਹਾਂ। ਜੇ ਤੁਸੀਂ ਭੱਜ ਰਹੇ ਹੋ, ਸ਼ੁਕਰਾਨਾ ਪੈਰਾਂ ਲਈ, ਉਹ ਫੀਟ ਦੀਆਂ ਜਿਹੜੀਆਂ ਉਂਗਲਾਂ ਨੇ, ਉਹਨਾਂ ਦਾ thank you ਵੀ ਬਣਦਾ ਆ। ਉਹ ਨਿੱਕੀ ਜਿਹੀ ਪੈਰ ਦੀ ਚੀਜ਼ ਜਿਹਨੂੰ ਅਸੀਂ ਕੀਮਤ ਨਹੀਂ ਕਦੀ ਸਮਝੀ, ਉਹਦਾ ਵੀ ਸ਼ੁਕਰਾਨਾ ਬਣਦਾ ਕਿ ਜੇ ਤੂੰ ਨਾ ਹੋਵੇ ਮੇਰੇ ਨਾਲ, ਨਿੱਕਾ ਜਿਹਾ ਪਾਰਟ ਆ, ਤੂੰ ਨਾ ਹੋਵੇ ਤੇ ਮੇਰੀ ਜ਼ਿੰਦਗੀ ਕਿਵੇਂ ਦੀ ਹੋਏਗੀ? ਇਹਦਾ ਮਤਲਬ ਰੱਬ ਜੀਆਂ ਨੇ ਜਿੰਨੇ ਸਾਨੂੰ ਪਾਰਟ ਦਿੱਤੇ ਨੇ, ਹਰ ਦੇ ਹਰ ਇੱਕ ਦੇ ਲਈ ਸ਼ੁਕਰਾਨਾ ਹੈ। ਤਾਂ ਮਾਲਕ ਜੀ ਕਹਿੰਦੇ, ਭਾਈ ਰੇ ਭਗਤ ਹੀਣ ਕਾਹੇ ਜਗ ਆਇਆ। ਉਹ ਤਾਂ ਸ਼ੁਕਰਾਨਾ ਕੀਤਾ ਹੀ ਨਹੀਂ ਰੱਬ ਦਾ। ਅਸੀਂ ਤੇ ਦੂਜੇ ਸ਼ੁਕਰਾਨੇ ਕਰਦੇ ਰਹੇ ਹਾਂ। ਆਪਣੇ ਆਪ ਲਈ ਸ਼ੁਕਰਾਨਾ, ਸ਼ੁਕਰਗੁਜ਼ਾਰ ਹੋਇਆ ਕਰੋ ਰੱਬ ਜੀ ਦਾ।